ਸੋ ਅੱਜ ਕਮਾਲਾਂ ਹੋਣੀਆਂ, ਪਰ ਸ਼ੀਲੂ ਹੁਣਿਆਂ ਨੇ ਮਿੱਤਰੋ ਜੋ ਆ ਟੌਪ ਦੇ ਮੈਚ ਉਹ ਕਦੋਂ ਆ ਰਿਹਾ ਸ਼ੀਲੂ, ਤੇ ਜੋ ਆ ਰੁਪਿੰਦਰ ਹੁਣੀ, ਅੰਬੇ ਹੁਣੀ, ਸੁਲਤਾਨ ਹੁਣੀ, ਦੁੱਗਾਂ ਵਾਲੇ ਨੇ ਕਦੋਂ ਕਮਾਲਾਂ ਕਰਨੀਆਂ, ਸੋ ਉਹ ਵੀ ਤੁਹਾਨੂੰ ਦੱਸਦੇ ਆ ਮਿੱਤਰੋ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆਣਾ, ਉਹਨਾਂ ਬਾਰੇ ਮਿੱਤਰੋ ਤੁਹਾਨੂੰ ਅਪਡੇਟ ਦੇਵਾਂਗੇ। ਤੇ ਬਾਈ ਬਾਰ-ਬਾਰ ਪੁੱਛਦੇ ਆ ਯਾਰ ਬਈ ਕੈਨੇਡਾ 'ਚ ਕਦੋਂ ਸਿਰਾ ਹੋਣਾ, ਕੈਨੇਡਾ ਦਾ ਕਦੋਂ ਮੇਲਾ ਆ ਰਿਹਾ, ਜਿਹੜੇ ਮੇਲੇ ਤੇ ਮਿੱਤਰੋ ਕਮਾਲਾਂ ਹੋਣ ਤੇ ਹਰ ਇੱਕ ਖਿਡਾਰੀ ਖੇਡੇ, ਸੋ ਉਹਦੀ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਵੀਡੀਓ ਨੂੰ ਫਰਜ਼ ਹੁੰਦਾ, ਜਰੂਰ ਕਰਿਆ ਕਰੋ ਮਿੱਤਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਦੇ ਮੇਲੇ ਦੱਸਦੇ ਆ। ਉਸ ਤੋਂ ਪਹਿਲਾਂ ਮਿੱਤਰੋ ਅੱਜ ਵੀ ਜੋ ਆ ਟੌਪ ਦੇ ਮੈਚ ਆ, ਅੱਜ ਵੀ ਜੋ ਆ ਵੱਡਾ ਸ਼ੋਅ ਮੈਚ ਹੋਣਾ। ਪਹਿਲਾਂ ਛੋਟੇ ਮੈਚਾਂ ਦੀ ਗੱਲ ਕਰੀਏ ਤਾਂ ਰੋੜੀ ਦੇ ਵਿੱਚ ਮਿੱਤਰੋ, ਜ਼ਿਲ੍ਹਾ ਸਿਰਸਾ ਦੇ ਵਿੱਚ ਅੱਜ ਸਿਰੇ ਦੇ ਮੈਚ ਹੋਣੇ ਆ। ਪੈਂਤੀ ਕਿਲੋ ਚ ਸਕੂਟਰੀਆਂ ਦੇਖਣੀਆਂ ਦੇਖੀਆਂ ਨਹੀਂ ਹੋਣਗੀਆਂ ਤੁਸੀਂ ਯਾਰ ਬਈ ਪੈਂਤੀ ਕਿਲੋ ਚ ਸਕੂਟਰੀਆਂ ਹੁਣ। ਛੋਟੇ ਬੱਚਿਆਂ ਲਈ ਮਿੱਤਰੋ ਜੋ ਇਲੈਕਟ੍ਰੋਨਿਕ ਸਕੂਟਰੀਆਂ ਰੱਖੀਆਂ ਗਈਆਂ ਪੈਂਤੀ ਕਿਲੋ ਦੇ ਵਿੱਚ, ਗਿਆਰਾਂ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕਿਆਸੀ ਸੌ ਆ, ਤੇ ਬੈਸਟਾਂ ਨੂੰ ਸਕੂਟਰੀਆਂ। ਵਜਣੀ ਵਾਲਿਆਂ ਲਈ ਯਾਰ ਬਹੁਤ ਤਗੜਾ ਟੂਰਨਾਮੈਂਟ ਆ। ਮੈਂ ਕਹਾਂ ਵੀ ਉਹਨਾਂ ਨੇ ਇੰਨੇ ਛੋਟੇ ਇਨਾਮ ਜੋ ਇੰਨੇ ਵੱਡੇ ਇਨਾਮ, ਮਾਫ ਕਰਨਾ, ਇੰਨੇ ਛੋਟੇ ਭਾਰ ਵਰਗ 'ਚ ਤੁਹਾਨੂੰ ਜੋ ਹੈ ਦੇਖਣ ਨੂੰ ਮਿਲ ਰਹੇ ਆ। ਤੇ ਬੈਸਟਾਂ ਨੂੰ ਮਿੱਤਰੋ ਵਛੇਰੇ ਕਿਹੜੇ ਆ? ਤਰੇਹਠ ਕਿਲੋ ਵਾਲੇ ਵਜਨੀ ਭਾਰ ਵਰਗ ਵਾਲਿਆਂ ਲਈ ਜੋ ਹੈ ਬੈਸਟਾਂ ਨੂੰ ਵਛੇਰੇ ਰੱਖੇ ਗਏ ਆ, ਯਾਨੀ ਕਿ ਘੋੜੇ ਦਿੱਤੇ ਜਾਣੇ ਆ ਮਿੱਤਰੋ। ਤਰੇਹਠ ਕਿਲੋ 'ਚ ਇੱਕ ਖਿਡਾਰੀ ਬਾਹਰੋਂ ਆ ਤੇ ਪੈਂਤੀ ਕਿਲੋ 'ਚ ਇੱਕ ਖਿਡਾਰੀ ਬਾਹਰੋਂ। ਸਤਾਈ ਕਿਲੋ ਨਰੋਲ ਹੋਊਗੀ ਮਿੱਤਰੋ ਤੇ ਬੈਸਟਾਂ ਨੂੰ ਪੱਖੇ ਸਤਾਈ ਕਿਲੋ 'ਚ ਵੀ। ਸੋ ਜੋ ਹੈ ਤੁਹਾਨੂੰ ਮੈਂ ਕੰਟੈਕਟ ਨੰਬਰ ਦੇ ਰਿਹਾ ਭਰਾਵਾਂ ਦਾ, ਬਹੁਤ ਵਧੀਆ ਉਪਰਾਲਾ ਯਾਰ, ਬਹੁਤ ਵਧੀਆ ਟੂਰਨਾਮੈਂਟ ਰੋੜੀ ਰੋੜੀ 'ਚ ਹੋਣਾ। ਸੋ ਜੋ ਹੈ ਕੰਟੈਕਟ ਨੰਬਰ ਨੀਚੇ ਹੈਗੇ ਆ। ਅਗਲੇ ਦਿਨ ਮਿੱਤਰੋ ਕੱਲ ਨੂੰ ਤਰੇਹਠ ਕਿਲੋ ਦੇ ਮੈਚ, ਸੋ ਐਂਟਰੀ ਵਗੈਰਾ ਤੁਸੀਂ ਕਰਾ ਸਕਦੇ ਆ ਆਨਲਾਈਨ। ਪਰ ਢੰਡਿਆੜਾ ਨੱਤ ਦੇ ਵਿੱਚ ਮਿੱਤਰੋ ਅੱਜ ਗੁਰਦਾਸਪੁਰ 'ਚ ਜੋ ਹੈ ਅਠਾਈ ਮਈ ਦੇ ਦਿਨ, ਯਾਨੀ ਕਿ ਅੱਜ ਜੋ ਹੈ ਧਮਾਕੇ ਹੀ ਹੋਣੇ ਆ। ਅੱਜ ਤੁਹਾਨੂੰ ਦੱਸਤਾ ਵੀ ਦਬੁਰਜੀ ਵਾਲੇ ਨੇ ਪਹਿਲਾਂ ਪਾਉਣੀਆਂ ਮਿੱਤਰੋ। ਅੱਜ ਜੋ ਹੈ ਬਹੁਤ ਤਗੜੇ ਤਗੜੇ ਮੱਲ, ਅੱਜ ਕੁਲਦੀਪ ਸ਼ਿਕਾਰ ਮਾਸ਼ੀਆਂ ਵਾਲਾ ਗੱਜਣ ਗੇਮਾਂ ਦਿਖਾਊਗਾ। ਸੋ ਅੱਜ ਕਮਾਲਾਂ ਹੋਣੀਆਂ, ਪਰ ਸ਼ੀਲੂ ਹੁਣਿਆਂ ਨੇ ਮਿੱਤਰੋ ਜੋ ਹੈ ਟੌਪ ਦੇ ਮੈਚ ਉਹ ਕਦੋਂ ਆ ਰਿਹਾ ਸ਼ੀਲੂ, ਤੇ ਜੋ ਹੈ ਰੁਪਿੰਦਰ ਹੁਣੀ, ਅੰਬੇ ਹੁਣੀ, ਸੁਲਤਾਨ ਹੁਣੀ, ਦੁੱਗਾਂ ਵਾਲੇ ਨੇ ਕਦੋਂ ਕਮਾਲਾਂ ਕਰਨੀਆਂ, ਸੋ ਉਹ ਵੀ ਤੁਹਾਨੂੰ ਦੱਸਦੇ ਆ ਮਿੱਤਰੋ। ਪਰ ਇਹ ਜੋ ਹੈ ਸ਼ੋਅ ਮੈਚ ਬਹੁਤ ਤਕੜਾ, ਘੁਮਾਣ ਦੀ ਟੀਮ ਆ ਇੱਕ ਪਾਸੇ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਖੇਡੂਗੀ ਤੇ ਦੂਜੇ ਪਾਸੇ ਮਿੱਤਰੋ ਪੰਜਾਬ ਲਾਇਨਸ ਦੀ ਟੀਮ ਆ।
ਜੀ ਚ ਪ੍ਰੀਤ ਲੱਧੂ ਵਾਲਾ ਹੁੰਦਾ ਮਿੱਤਰੋ, ਸੁੱਖਾ ਮੱਗਾ ਬਿੱਲਾ ਜੌਲ ਹੋਣੀ ਜੋ ਹੈ ਸਾਬਾ ਕਿਹੜੀ ਅਫਗਾਨੇ ਵਾਲਾ, ਭੂਰੀ ਬੂਹੇ ਨੰਗਲ ਸੋਲਾਂ ਵਾਲਾ ਗੁਰਲਾਲ ਹੋ ਗਿਆ। ਸੋ ਇਹ ਅੱਜ ਬਹੁਤ ਤਗੜਾ ਸ਼ੋਅ ਮੈਚ ਆ। ਸੈਵਨ ਟੀਵੀ ਤੇ ਮਿੱਤਰੋ ਅਫੀਸ਼ੀਅਲ ਵੈਬਸਾਈਟ ਤੇ ਤੁਸੀਂ ਇਸ ਸ਼ੋਅ ਮੈਚ ਦਾ ਲਾਈਵ ਦਾ ਆਨੰਦ ਵੀ ਮਾਣ ਸਕਦੇ ਹੋ। ਤੁਹਾਨੂੰ ਕੈਨੇਡਾ ਦਾ ਟੂਰਨਾਮੈਂਟ ਦੱਸ ਦਿੰਨਾ ਵੀ ਸੱਤ ਜੂਨ ਨੂੰ ਪਹਿਲਾ ਟੂਰਨਾਮੈਂਟ ਟੋਰਾਂਟੋ ਸੀਜ਼ਨ ਦਾ ਸ਼ੁਰੂ ਹੋ ਜਾਣਾ ਤੇ ਉੱਥੇ ਟੀਮਾਂ ਵਾਲੀ ਮੇਰੀ ਵੀਡੀਓ ਬਣਾਈ ਹੋਈ ਆ ਵੀ ਕੈਨੇਡਾ 'ਚ ਕਿਹੜੀਆਂ-ਕਿਹੜੀਆਂ ਟੀਮਾਂ ਐਬਸਫੋਰਡ ਕਬੱਡੀ ਕਲੱਬ 'ਚ ਸ਼ੀਲੂ ਨੇ ਖੇਡਣਾ, ਨਾਲ ਪਾਲੇ ਨੇ ਤੇ ਦੁੱਗਾਂ ਵਾਲੇ ਜੱਟ ਨੇ ਮਿੱਤਰੋ। ਉਧਰੋਂ ਟੋਰਾਂਟੋ ਦੇ ਨਾਂ ਤੇ ਆ ਸ਼ਾਇਦ ਟੀਮ, ਹੋਰ ਚ ਜੱਗੂ ਨੇ ਖੇਡਣਾਗਾ, ਬਹੁਤ ਤਗੜੀ ਟੀਮ ਉਹ ਆ। ਅੰਬੇ ਹੋਣਿਆਂ ਦੀ ਟੀਮ ਵੀ ਮਿੱਤਰੋ ਸਿਰੇ ਦੀ ਆ ਤੇ ਸਾਰੀਆਂ ਹੀ ਜੋ ਹੈ ਟੀਮਾਂ ਮੈਂ ਕਹਾਂ ਵੀ ਨੱਕੋ ਨੱਕ ਵੱਡੇ ਵੱਡੇ ਖਿਡਾਰੀਆਂ ਨਾਲ ਜੋ ਹੈ ਭਰੀਆਂ ਹੋਈਆਂ ਲੈਸਾਂ ਜਾਣੀ ਕਿ। ਸੋ ਉਹ ਚੀਜ਼ ਮੈਂ ਤੁਹਾਨੂੰ ਦੱਸ ਦੂੰ ਜੋ ਨਜ਼ਦੀਕ ਆਊਗਾ, ਹਜੇ ਤਾਂ ਸੱਤ ਅੱਠ ਦਿਨ ਪਏ ਆ, ਸੋ ਤਾਂ ਕਰਕੇ ਵੀ ਉਧਰ ਵੀ ਖੜਕਾ ਦੜਕਾ ਹੀ ਹੋਣਾ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਹੁੰਦਾ, ਜਰੂਰ ਕਰਿਆ ਕਰੋ। ਨਵੀਂ ਵੀਡੀਓ ਵਿੱਚ ਮਿਲਦੇ ਆਂ, ਧੰਨਵਾਦ।